ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸੁਖ ਮਲੜੀ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਤੁਹਾਡਾ ਸਵਾਗਤ ਕਰਦਾ। ਕਿਸਾਨ ਭਰਾਵੋ, ਹਰ ਇੱਕ variety ਲਗਾਉਣ ਦਾ, ਹਰ ਇੱਕ ਫਸਲ ਲਗਾਉਣ ਦਾ ਇੱਕ ਟਾਈਮ ਪੀਰੀਅਡ ਹੁੰਦਾ। ਜੇ ਆਪਾਂ ਉਸੇ ਟਾਈਮ ਪੀਰੀਅਡ ਦੇ ਵਿੱਚ ਫਸਲ ਨੂੰ ਲਗਾਉਂਦੇ ਹਾਂ ਅਤੇ ਉਹ ਸਹੀ ਟਾਈਮ ਪੀਰੀਅਡ ਵਿੱਚ ਪੱਕਦੀ ਹੈ, ਤਾਂ ਹੀ ਆਪਾਂ ਨੂੰ ਚੰਗਾ ਝਾੜ ਦੇ ਕੇ ਜਾਂਦੀ ਹੈ। ਤੇ ਜੇ ਆਪਾਂ ਕਿਸਾਨ ਭਰਾਵੋ ਝੋਨੇ ਦੀ ਫਸਲ ਦੀ ਗੱਲ ਕਰੀਏ ਤਾਂ ਲੰਮੇ ਟਾਈਮ ਵਾਲੀਆਂ ਵੈਰਾਈਟੀਆਂ ਜਿੱਦਾਂ ਕਿ ਪੀ ਆਰ ਇੱਕ ਸੌ ਅਠਾਰਾਂ, ਪੀਲੀ ਊਸ਼ਾ, ਡੋਗਰ ਊਸ਼ਾ, ਊਸ਼ਾ ਚਮਾਲੀ ਜਾਂ ਸੁਪਰ ਦੋ ਸੌ ਬਾਰਾਂ ਜਾਂ ਇਸ ਵਾਰ ਹਾਈਬ੍ਰਿਡ variety ਅਠਾਈ ਪੀ ਸਤਾਹਠ ਦੀ ਵੱਡੇ ਪੱਧਰ ਉੱਤੇ ਚੋਣ ਕੀਤੀ ਗਈ ਹੈ। ਕਿਸਾਨ ਭਰਾਵੋ, ਜੇ ਇਹਨਾਂ ਵਿੱਚੋਂ ਤੁਸੀਂ ਕੋਈ ਵੀ variety ਲਗਾਉਂਦੇ ਹੋ ਤਾਂ ਜੇ ਇਹ ਪੱਚੀ ਜੂਨ ਤੋਂ ਪਹਿਲਾਂ ਪਹਿਲਾਂ ਆਪਣੇ ਖੇਤ ਵਿੱਚ ਟਰਾਂਸਪਲਾਂਟ ਹੋ ਜਾਂਦੀਆਂ ਤਾਂ ਹੀ ਆਪਾਂ ਨੂੰ ਚੰਗਾ ਝਾੜ ਦੇ ਕੇ ਜਾਂਦੀਆਂ। ਤੇ ਜਿੱਦਾਂ ਕਿ ਕਿਸਾਨ ਭਰਾਵੋ ਹੁਣ ਅੱਜ ਪੰਜ ਜੁਲਾਈ ਹੋ ਚੁੱਕੀ ਹੈ, ਜੇ ਇਹਨਾਂ ਵਿੱਚੋਂ ਕਿਸੇ ਵੀ ਬੀਜ ਦੀ ਤੁਸੀਂ ਚੋਣ ਕਰਕੇ ਆਪਣੇ ਖੇਤ ਵਿੱਚ ਟਰਾਂਸਪਲਾਂਟ ਕਰਦੇ ਹੋ, ਝੋਨੇ ਦੀ ਫਸਲ ਖੇਤ ਵਿੱਚ ਲਗਾਉਂਦੇ ਹੋ, ਤਾਂ ਤੁਸੀਂ ਝੋਨਾ ਲਾਉਣ ਵਿੱਚ ਲੇਟ ਹੋ ਚੁੱਕੇ ਹੋ। ਕਿਸਾਨ ਭਰਾਵੋ, ਜੇ ਤੁਸੀਂ ਇਹਨਾਂ ਬੀਜਾਂ ਨੂੰ ਲਗਾਓਗੇ ਤਾਂ ਤੁਹਾਨੂੰ ਵੱਢਣ ਟਾਈਮ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਜਦੋਂ ਇਹ ਵੈਰਾਈਟੀਆਂ ਆਪਣਾ ਪਕਾ ਕਰਨਗੀਆਂ, ਲੇਟ ਲੱਗੀਆਂ ਹੋਈਆਂ ਵੈਰਾਈਟੀਆਂ ਵਿੱਚ ਪਕਾ ਹੋਵੇਗਾ, ਤਾਂ ਉਸ ਟਾਈਮ ਮੌਸਮ ਵਿੱਚ ਸਿੱਲ ਜ਼ਿਆਦਾ ਹੋਣ ਦੇ ਕਾਰਨ ਤੁਹਾਡੇ ਝੋਨੇ ਦੀ ਫਸਲ ਨੇ ਸਿੱਲ ਨਹੀਂ ਛੱਡਣੀ, ਤੁਹਾਡੇ ਦਾਣਿਆਂ ਦਾ ਮੌਇਸਚਰ ਜ਼ਿਆਦਾ ਆਵੇਗਾ, ਜਿਹਦੇ ਕਰਕੇ ਜੇ ਤੁਸੀਂ ਸਿੱਧਾ ਸੈਲਰ ਵਿੱਚ ਵੇਚੋਗੇ ਤਾਂ ਤੁਹਾਨੂੰ ਵੱਡੀ ਘਾਟ ਦਾ ਸਾਹਮਣਾ ਕਰਨਾ ਪਊਗਾ। ਤੇ ਜੇ ਤੁਸੀਂ ਮੰਡੀ ਵਿੱਚ ਰੱਖੋਗੇ, ਝੋਨੇ ਨੂੰ ਵੇਚੋਗੇ ਕਿਸਾਨ ਭਰਾਵੋ, ਤਾਂ ਉੱਥੇ ਵੀ ਤੁਹਾਨੂੰ ਕਈ ਦਿਨ ਉਡੀਕ ਕਰਨੀ ਪਵੇਗੀ ਅਤੇ ਤੁਹਾਡੀ ਝੋਨੇ ਦੀ ਫਸਲ ਨੂੰ ਸੁਕਾਉਣਾ ਪਵੇਗਾ। ਜੇ ਕਿਸਾਨ ਭਰਾਵੋ ਤੁਹਾਡੇ ਕੋਲੇ ਆਪਣੇ ਕੋਲੇ ਇਹਨਾਂ ਵਿੱਚੋਂ ਕੋਈ ਵੀ ਬੀਜ ਲੱਗਿਆ ਹੋਇਆ ਸੀਗਾ ਜਾਂ ਤੁਸੀਂ ਕਿਸੇ ਹੋਰ ਆਪਣੇ ਗੁਆਂਢੀ ਤੋਂ, ਰਿਸ਼ਤੇਦਾਰ ਤੋਂ ਲੈ ਕੇ ਇਸ ਬੀਜ ਦੀ ਆਪਣੇ ਖੇਤ ਵਿੱਚ ਚੋਣ ਕਰਦੇ ਹੋ, ਤਾਂ ਇਸ ਤੋਂ ਚੰਗਾ ਹੋਵੇਗਾ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਬੀਜ ਨਾ ਲਗਾਓ। ਤੁਸੀਂ ਇੱਕ ਹਫ਼ਤਾ ਰੁਕ ਕੇ ਤੁਸੀਂ ਪਰਮਲ variety ਦੀ ਚੋਣ ਕਰਨੀ ਹੈ ਤਾਂ ਤੁਸੀਂ ਪੀ ਆਰ ਇੱਕ ਸੌ ਛੱਬੀ variety ਲਗਾ ਸਕਦੇ ਹੋ। ਕਿਸਾਨ ਭਰਾਵੋ, ਜੇ ਤੁਸੀਂ ਹਾਈਬ੍ਰਿਡ ਬੀਜ ਲਗਾਉਣਾ ਪਸੰਦ ਕਰਦੇ ਹੋ ਤੇ ਜੇ ਤੁਹਾਨੂੰ ਕਿਸੇ ਮੁੱਲ ਵੀ ਫੱਕ ਮਿਲਦੀ ਹੈ, ਮੁੱਲ ਵੀ ਪੌਦ ਮਿਲਦੀ ਹੈ, ਤਾਂ ਤੁਸੀਂ ਕਵੇਰੀ ਦਾ ਚਾਰ ਸੌ ਅਠਾਹਠ ਬੀਜ ਲਗਾ ਸਕਦੇ ਹੋ, ਜਿਹਦਾ ਚੰਗਾ ਝਾੜ ਪਿਛਲੇ ਸਮੇਂ ਵਿੱਚ ਨੋਟ ਕੀਤਾ ਗਿਆ ਅਤੇ ਚੰਗੇ ਮੌਸਮ ਦੇ ਵਿੱਚ ਇਹਦਾ ਝਾੜ ਕਿਸਾਨ ਭਰਾਵੋ ਬੱਤੀ ਕੁਇੰਟਲ ਤੋਂ ਲੈ ਕੇ ਚਾਲੀ ਬਿਆਲੀ ਕੁਇੰਟਲ ਤੱਕ ਵੀ ਪਿਛਲੇ ਟਾਈਮਾਂ ਵਿੱਚ ਨੋਟ ਕੀਤਾ ਗਿਆ। ਤੇ ਜੇ ਕਿਸਾਨ ਭਰਾਵੋ ਤੁਸੀਂ ਬਾਸਮਤੀ ਵੈਰਾਈਟੀਆਂ ਲਗਾਉਣੀਆਂ ਤਾਂ ਤੁਸੀਂ ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਜਾਂ ਤੁਸੀਂ ਪੰਦਰਾਂ ਸੌ ਨੌ variety ਇਸ ਟਾਈਮ ਲਗਾ ਸਕਦੇ ਹੋ। ਕਿਸਾਨ ਭਰਾਵੋ, ਤੁਹਾਨੂੰ ਚੰਗਾ ਝਾੜ ਦੇ ਕੇ ਜਾਵੇਗੀ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਪੌਦ ਪਨੀਰੀ ਮੁੱਲ ਵੀ ਮਿਲਦੀ ਹੈ ਤਾਂ ਤੁਸੀਂ ਮੁੱਲ ਲੈ ਕੇ ਪਨੀਰੀ ਲਗਾ ਲਵੋਗੇ ਤਾਂ ਵੀ ਤੁਹਾਡੇ ਲਗਾਇਆ ਹੋਇਆ ਝੋਨਾ ਖੇਤ ਵਿੱਚ ਚੰਗਾ ਝਾੜ ਦੇ ਕੇ ਜਾਵੇਗਾ, ਤੁਹਾਡਾ ਕੀਤਾ ਹੋਇਆ ਖਰਚ ਵੀ ਪੂਰਾ ਕਰ ਜਾਵੇਗਾ ਜੋ ਤੁਸੀਂ ਪਨੀਰੀ ਉੱਤੇ ਕਰੋਗੇ, ਜੋ ਤੁਸੀਂ ਝੋਨੇ ਉੱਤੇ ਕਰੋਗੇ, ਅਤੇ ਤੁਹਾਨੂੰ ਚੰਗਾ ਮੁਨਾਫਾ ਵੀ ਨਾਲ ਦੇ ਨਾਲ ਦੇ ਕੇ ਜਾਵੇਗਾ। ਇਹ ਕਿਸਾਨ ਭਰਾਵੋ, ਤੁਸੀਂ ਪੰਜ ਜੁਲਾਈ ਤੋਂ ਬਾਅਦ ਲੰਮੇ ਟਾਈਮ ਵਾਲੀਆਂ ਵੈਰਾਈਟੀਆਂ ਦੀ ਚੋਣ ਕਰਕੇ ਤੁਹਾਡੇ ਖੇਤ ਵਿੱਚ ਲਗਾਉਂਦੇ ਹੋ ਤਾਂ ਤੁਹਾਨੂੰ ਆਮਦਨ ਵਿੱਚ ਘਾਟਾ ਦੇਖਣਾ ਪਵੇਗਾ, ਖਰਚ ਵਿੱਚ ਵਾਧਾ ਹੋ ਜਾਵੇਗਾ ਅਤੇ ਤੁਹਾਨੂੰ ਸਿਰਦਰਦੀ ਦਾ ਸਾਹਮਣਾ ਕਰਨਾ ਪਵੇਗਾ। ਸੋ ਇਸ ਤੋਂ ਚੰਗਾ ਹੋਵੇਗਾ ਤੁਸੀਂ ਸ਼ਾਰਟ ਟਰਮ ਵਾਲੀਆਂ ਵੈਰਾਈਟੀਆਂ ਦੀ ਚੋਣ ਕਰੋ ਇਸ ਟਾਈਮ, ਤਾਂ ਕਿ ਤੁਸੀਂ ਚੰਗਾ ਝਾੜ, ਚੰਗਾ ਮੁਨਾਫਾ ਲੈ ਸਕੋ। ਜੇ ਕਿਸਾਨ ਭਰਾਵੋ ਤੁਸੀਂ ਲੰਮੇ ਟਾਈਮ ਵਾਲੀਆਂ ਵੈਰਾਈਟੀਆਂ ਹੀ ਲਗਾਓਗੇ ਤੇ ਉਹਦੀ ਕਟਾਈ ਲੇਟ ਹੋਵੇਗੀ ਅਤੇ ਤੁਹਾਨੂੰ ਖੇਤ ਵਿੱਚ ਪਰਾਲੀ ਸੰਭਾਲਣ ਵਿੱਚ ਵੀ ਦਿੱਕਤ ਆਵੇਗੀ ਅਤੇ ਤੁਹਾਡੀ ਅਗਲੀ ਫਸਲ ਕਣਕ ਦੀ ਫਸਲ ਵੀ ਲੇਟ ਹੋ ਜਾਵੇਗੀ। ਜੇ ਤੁਸੀਂ ਪਰਮਲ variety ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਪੀ ਆਰ ਇੱਕ ਸੌ ਛੱਬੀ variety ਦੀ ਚੋਣ ਕਰੋ ਕਿਸਾਨ ਭਰਾਵੋ। ਜੇ ਤੁਸੀਂ ਪੀ ਆਰ ਇੱਕ ਸੌ ਛੱਬੀ variety ਦਸ ਜੁਲਾਈ ਤੱਕ ਵੀ ਤੁਹਾਡੇ ਖੇਤ ਵਿੱਚ ਟਰਾਂਸਪਲਾਂਟ ਕਰ ਦਿਓਗੇ, ਕੱਚੀ ਪੌਦ ਪੱਚੀ ਦਿਨ ਤੋਂ ਤੀਹ ਦਿਨਾਂ ਦੀ ਪੌਦ ਖੇਤ ਵਿੱਚ ਲਗਾਓਗੇ, ਤਾਂ ਉਹ ਪੰਦਰਾਂ ਤੋਂ ਵੀਹ ਅਕਤੂਬਰ ਨੂੰ ਕਟਾਈ ਲਈ ਤਿਆਰ ਹੋ ਜਾਵੇਗੀ ਅਤੇ ਤੁਹਾਡਾ ਟਾਈਮ ਨਾਲ ਖੇਤ ਖਾਲੀ ਕਰ ਜਾਵੇਗੀ ਅਤੇ ਤੁਹਾਨੂੰ ਪਰਾਲੀ ਨਾਲ ਸੰਭਾਲਣ ਦੀ ਸਮੱਸਿਆ ਦਾ ਵੀ ਸਾਹਮਣਾ ਨਹੀਂ ਕਰਨਾ ਪੈਣਾ, ਕਿਉਂਕਿ ਪੀ ਆਰ ਇੱਕ ਸੌ ਛੱਬੀ ਦਾ ਪਰਾਲ ਬਹੁਤ ਜ਼ਿਆਦਾ ਨਹੀਂ ਹੁੰਦਾ। ਜੇ ਤੁਸੀਂ ਕਿਸਾਨ ਭਰਾਵੋ ਸੁਪਰ ਸੀਡਰ ਨਾਲ ਜਾਂ ਮਲਚਰ ਨਾਲ ਵੀ ਆਪਣੀ ਅਗਲੀ ਕਣਕ ਦੀ ਫਸਲ ਬੀਜਣਾ ਪਸੰਦ ਕਰੋਗੇ ਤਾਂ ਉਹਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਦਾ ਸਾਹਮਣਾ ਤੁਹਾਨੂੰ ਨਹੀਂ ਕਰਨਾ ਪੈਣਾ, ਕਿਉਂਕਿ ਕਿਸਾਨ ਭਰਾਵੋ ਆਪਾਂ ਨੂੰ ਉਸ ਟਾਈਮ ਜੇ ਪੰਦਰਾਂ ਦਿਨ ਪਰਾਲੀ ਦੀ ਸੰਭਾਲ ਲਈ ਮਿਲਣ ਤਾਂ ਉਹ ਬਹੁਤ ਹੀ ਚੰਗਾ ਟਾਈਮ ਹੋਵੇਗਾ ਤੇ ਆਪਾਂ ਨੂੰ ਅਗਲੀ ਫਸਲ ਲਾਉਣ ਵਿੱਚ ਕਿਸੇ ਵੀ ਪ੍ਰਕਾਰ ਦੀ ਪਰੇਸ਼ਾਨੀ ਦਾ, ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਣਾ। ਅਤੇ ਜੇ ਕਿਸਾਨ ਭਰਾਵੋ ਆਪਾਂ ਅਠਾਈ ਪੀ ਸਤਾਹਠ ਦੀ ਗੱਲ ਕਰੀਏ, ਜੇ ਤੁਸੀਂ ਹੁਣ ਪੰਜ ਜੁਲਾਈ ਤੋਂ ਬਾਅਦ ਅਠਾਈ ਪੀ ਸਤਾਹਠ variety ਨੂੰ ਆਪਣੇ ਖੇਤ ਵਿੱਚ ਟਰਾਂਸਪਲਾਂਟ ਕਰੋਗੇ ਤਾਂ ਇਹਦਾ ਪਕਾਅ ਲੇਟ ਹੋਵੇਗਾ ਤੇ ਜਦੋਂ ਤੁਸੀਂ ਇਹਨੂੰ ਮਾਰਕੀਟ ਵਿੱਚ ਵੇਚੋਗੇ, ਤੁਸੀਂ ਸੈਲਰ ਵਿੱਚ ਇਹਨੂੰ ਦੀ ਸੇਲ ਕਰੋਗੇ, ਤਾਂ ਕਿਸਾਨ ਭਰਾਵੋ ਉਦੋਂ ਸੈਲਰ ਵਾਲੇ ਕਾਟ ਦੀ ਜ਼ਿਆਦਾ ਮੰਗ ਕਰਦੇ ਆ, ਕਿਉਂਕਿ ਇਹਨਾਂ ਬੀਜਾਂ ਦੀ ਜ਼ਿਆਦਾ ਟੁੱਟ ਬਣਨ ਦੇ ਕਾਰਨ ਕਈ ਵਾਰੀ ਰੇਟ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲਦੀ ਹੈ। ਜੇ ਤੁਸੀਂ ਮੰਡੀ ਦੇ ਵਿੱਚ ਵੀ ਸੇਲ ਕਰਦੇ ਹੋ ਤਾਂ ਪੰਜਾਹ ਰੁਪਈਆਂ ਤੋਂ ਲੈ ਕੇ ਸੌ ਰੁਪਈਆ ਇਹਦੇ ਰੇਟ ਵਿੱਚ ਗਿਰਾਵਟ ਦੇਖਣ ਨੂੰ ਮਿਲਦੀ ਹੈ, ਜੇ ਲੇਟ ਆਪਾਂ ਇਹ variety ਸੇਲ ਕਰਦੇ ਹਾਂ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।